ਪੰਜਾਬ ਸਰਕਾਰ ਵੱਲੋਂ ਕੀਤੇ ਗਏ ਕੰਮਾਂ ਦੇ ਉੱਪਰ ਔਰ ਸੰਗਰੂਰ ਹਲਕੇ ਨੇ ਬਹੁਤ ਵੱਡਾ ਮਾਣ ਹੈ ਜਿਹੜਾ ਉਹ ਬਖਸ਼ਿਆ ਔਰ ਇਹਦੇ 'ਚ ਸਭ ਤੋਂ ਵੱਡਾ ਜਿਹੜਾ ਕ੍ਰੈਡਿਟ ਹੈ ਉਹ ਸਾਡੇ ਛੋਟੇ ਤੋਂ ਛੋਟੇ ਵਰਕਰਾਂ ਨੇ, ਵਲੰਟੀਅਰਾਂ ਨੇ, ਅਹੁਦੇਦਾਰਾਂ ਨੇ, ਸਾਰਿਆਂ ਨੇ, ਐਮਐਲਏਜ਼ ਨੇ ਜੋ ਮਿਹਨਤ ਸਮਝ ਕੇ ਲੜੀ ਹੈ, ਇਹ ਕ੍ਰੈਡਿਟ ਉਹਨੂੰ ਜਾਂਦਾ ਹੈ ਤੇ ਬਹੁਤ ਵੱਡਾ ਮਾਣ ਉਹਨਾਂ ਨੇ ਬਖਸ਼ਿਆ ਸਾਰਿਆਂ ਨੂੰ।
ਪਰ ਓਵਰਆਲ ਪੰਜਾਬ 'ਚ ਸੀਟਾਂ ਬਹੁਤ ਘਟ ਰਹੀਆਂ ਜੀ ਤੁਹਾਡੀਆਂ।
ਹਾਂ, ਉਹਦੇ ਚ ਬਿਲਕੁਲ ਗੱਲ ਤੁਹਾਡੀ ਠੀਕ ਹੈ ਜੀ, ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਰਹੀ ਹੈ, ਕੋਈ ਕੰਮਾਂ ਕਾਰਾਂ ਦੇ ਵਿੱਚ ਕਮੀ ਪੇਸ਼ੀ ਰਹੀ ਹੈ ਜਾਂ ਮਿਹਨਤ ਦੇ ਵਿੱਚ ਕਮੀ ਪੇਸ਼ੀ ਰਹੀ ਹੈ, ਇਹਦੇ ਬਾਰੇ ਸੋਚ ਵਿਚਾਰ ਹੈ ਜਿਹੜੀ ਉਹ ਹੋਏਗੀ।
ਦਿੱਲੀ ਦੇ ਵਿੱਚ ਵੀ ਭਾਵੇਂ ਅਲਾਇੰਸ ਸੀ ਕਾਂਗਰਸ ਦੇ ਨਾਲ, ਦਿੱਲੀ ਵਿੱਚ ਵੀ ਸੀਟਾਂ ਘਟ ਗਈਆਂ।
ਦੇਖੋ, ਉਹੀ ਗੱਲ ਹੈ ਨਾ ਜੀ, ਉਹੀ ਤਾਂ ਕਹਿੰਦੇ ਵੀ ਜਿੱਥੇ ਕੋਈ ਕਮੀ ਰਹੀ ਹੈ, ਜੋ ਲੋਕਾਂ ਦਾ ਮੈਂਡੇਟ ਹੈ ਉਹ ਸਿਰ ਮੱਥੇ ਪ੍ਰਵਾਨ ਹੈ, ਪਰ ਜਿੱਥੇ ਕੋਈ ਕਮੀ ਪੇਸ਼ੀ ਰਹੀ ਹੈ ਉਹਦੇ ਉੱਪਰ ਵਿਚਾਰ ਵਟਾਂਦਰਾ ਕਰਕੇ ਉਹਨਾਂ ਕਮੀ ਪੇਸ਼ੀ ਨੂੰ ਦੂਰ ਕਰਨ ਦੀ ਲੋੜ ਹੈ। ਦੇਖੋ, ਇਲੈਕਸ਼ਨਾਂ ਦੇ ਵਿੱਚ ਇਹੀ ਹੁੰਦਾ ਹੁੰਦਾ ਹੈ, ਕਿਤੇ ਜਿੱਤ ਹੁੰਦੀ ਹੈ ਉੱਥੇ ਤੁਹਾਨੂੰ ਮਾਣ ਕਰਨ ਦੀ ਲੋੜ ਨਹੀਂ, ਜਿੱਥੇ ਕਿਤੇ ਹਾਰ ਹੁੰਦੀ ਹੈ ਉਹਨੂੰ ਦਿਲ ਤੇ ਲਾਉਣ ਦੀ ਲੋੜ ਨਹੀਂ ਹੈਗੀ। ਹਾਂ, ਜੇ ਕਿਤੇ ਕਮੀ ਪੇਸ਼ੀ ਰਹੀ ਹੈ, ਕਮਜ਼ੋਰੀ ਰਹੀ ਹੈ, ਤਾਂ ਉਹਦੇ ਉੱਪਰ ਕਿੱਥੇ ਕਮਜ਼ੋਰੀਆਂ ਰਹੀਆਂ ਨੇ ਜਿਹਦੀ ਵਜ੍ਹਾ ਕਰਕੇ ਵੋਟ ਉਨੀ ਨਹੀਂ ਪਈ ਹੈਗੀ, ਇਹਦੇ ਉੱਪਰ ਵਿਚਾਰ ਵਟਾਂਦਰਾ ਜਿਹੜਾ ਹੋਊਗਾ ਔਰ ਜੋ ਵੀ ਕੋਰਸ ਕਰੈਕਸ਼ਨ ਹੈ ਉਹ ਕਰਨਾ ਚਾਹੀਦਾ ਹੈ।
ਇੰਡੀਆ ਗੱਠਜੋੜ ਵੀ ਬਹੁਮਤ ਤੋਂ ਜਿਹੜਾ ਥੱਲੇ ਨਜ਼ਰ ਆ ਰਿਹਾ।
ਨਹੀਂ, ਇੰਡੀਆ ਗੱਠਜੋੜ ਦੀ ਬਹੁਮਤ ਤਾਂ ਦੇਖੋ, ਅਸੀਂ ਤਾਂ ਪਹਿਲੇ ਦਿਨ ਹੀ ਕਹਿੰਦੇ ਸੀਗੇ ਕਿ ਐਨਡੀਏ ਦੇ ਫੇਵਰ ਦੇ ਵਿੱਚ, ਬੀਜੇਪੀ ਦੇ ਫੇਵਰ ਦੇ ਵਿੱਚ ਜਿਸ ਤਰੀਕੇ ਦਾ ਪਿਛਲੇ 3 ਦਿਨਾਂ ਦੇ ਵਿੱਚ ਐਗਜ਼ਿਟ ਪੋਲਸ ਨੇ ਇੱਕ ਬਹੁਤ ਭੁਲੇਖਾ ਪੈਦਾ ਕੀਤਾ ਹੋਇਆ ਸੀਗਾ, ਇਹ ਤੋਂ ਇਹ ਸਾਬਤ ਹੋ ਗਿਆ ਕਿ ਸਾਰੇ ਸਾਰੇ ਜਿਹੜੇ ਐਗਜ਼ਿਟ ਪੋਲ ਸੀਗੇ ਉਹ ਸਾਰੇ ਫੈਬਰੀਕੇਟਡ ਸੀਗੇ, ਜਿਹੜਾ ਕਿ ਆਪ ਹੀ 400 ਪਾਰ ਤੋਂ ਬਹੁਤ ਪਾਰ ਤਾਂ ਦੂਰ ਦੀ ਗੱਲ ਹੈ, ਬਹੁਤ ਥੱਲੇ ਨੇ ਜਿਹੜੇ ਉਹ ਰਹਿ ਗਏ ਨੇ, 300 ਵੀ ਨਹੀਂ ਹੋਏ ਹੈਗੇ। ਸੋ ਇਸ ਤੋਂ ਮੈਂ ਸਮਝਦਾ ਕਿ ਇੱਕ ਚੀਜ਼ ਦਾ ਪੂਰੇ ਦੇਸ਼ ਨੇ ਇੱਕ ਸਪਸ਼ਟ ਮੈਸੇਜ ਦਿੱਤਾ ਹੈ ਕਿ ਜੋ ਬੀਜੇਪੀ ਦੀਆਂ, ਕੇਂਦਰ ਸਰਕਾਰ ਦੀਆਂ ਇਹ ਵੰਡ ਪਾਊ ਨੀਤੀਆਂ, ਨਫ਼ਰਤ ਦੀ ਰਾਜਨੀਤੀ ਤੇ ਡੈਮੋਕ੍ਰੇਸੀ ਨੂੰ ਔਰ ਸੰਵਿਧਾਨ ਨੂੰ ਔਰ ਵਿਰੋਧੀ ਪਾਰਟੀਆਂ ਨੂੰ ਖਤਮ ਕਰਨ ਦੀ ਜਿਸ ਤਰੀਕੇ ਧੱਕੇਸ਼ਾਹੀਆਂ ਚੱਲੀਆਂ ਨੇ, ਉਹਦੇ ਉੱਪਰ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦੇਸ਼ ਦੇ ਲੋਕਾਂ ਨੇ ਦਿੱਤਾ ਹੈ।
ਇੰਡੀਆ ਗੱਠਜੋੜ ਕਾਫੀ ਸਟਰੋਂਗ ਹੋਇਆ ਪਹਿਲਾਂ ਨਾਲੋਂ, ਕਾਂਗਰਸ ਦੀਆਂ ਸੀਟਾਂ ਵੀ ਵੱਧ ਗਈਆਂ। ਜੇ ਆਪਾਂ ਦੇਖੀਏ ਤਾਂ ਕਾਫੀ ਸੀਟਾਂ ਪਹਿਲਾਂ ਨਾਲੋਂ ਵੱਧ ਗਈਆਂ, ਬੀਜੇਪੀ ਦੀਆਂ ਘਟ ਗਈਆਂ। ਤੁਹਾਨੂੰ ਲੱਗਦਾ ਕਿ ਜੇਕਰ ਇੰਡੀਆ ਗੱਠਜੋੜ ਥੋੜੀ ਹੋਰ ਮਿਹਨਤ ਕਰਦਾ, ਪਹਿਲਾਂ ਅਲਾਇੰਸ ਹੋ ਜਾਂਦਾ, ਤਾਂ ਸ਼ਾਇਦ ਨਤੀਜੇ ਕੁਝ ਹੋਰ ਹੁੰਦੇ?
ਨਹੀਂ, ਚਲੋ ਇਹ ਤਾਂ ਇੱਕ ਵਿਸ਼ਫੁਲ ਥਿੰਕਿੰਗ ਹੈ ਕਿ ਜੇ ਇਹ ਹੋ ਜਾਂਦਾ ਤਾਂ ਐ ਹੋ ਜਾਂਦਾ, ਜੇ ਇਹ ਹੋ ਜਾਂਦਾ ਤਾਂ ਐ ਹੋ ਜਾਂਦਾ, ਪਰ ਮੈਂ ਸਮਝਦਾ ਕਿ ਜਿੰਨਾ ਵੀ ਹੋਇਆ ਉਹ ਇੱਕ ਚੰਗੇ ਚੰਗੇ ਕਦਮ ਵੱਲ ਵਧਿਆ ਦੇਸ਼। ਔਰ ਜੋ ਜਿਸ ਤਰੀਕੇ ਦੀਆਂ ਮੁੜ ਮੁੜ ਕੇ ਮੁੜ ਮੁੜ ਕੇ ਗੱਲ ਘੁੰਮ ਫਿਰ ਕੇ ਉੱਥੇ ਹੀ ਆ ਜਾਂਦੀ ਹੈ ਕਿ ਅਸੀਂ ਸਾਰੇ ਇੰਡੀਆ ਅਲਾਇੰਸ ਦੇ ਜਿਹੜੇ ਪਾਰਟਨਰ ਸੀਗੇ ਉਹ ਇੱਕ ਗੱਲ ਤੇ ਚ ਲੱਗੇ ਹੋਏ ਸੀਗੇ ਕਿ ਦੇਸ਼ ਬਚਾਉਣਾ ਹੈ, ਦੇਸ਼ ਦੇ ਵਿੱਚ ਡੈਮੋਕ੍ਰੇਸੀ, ਲੋਕਤੰਤਰ ਬਚਾਉਣਾ ਹੈ ਤੇ ਸੰਵਿਧਾਨ ਬਚਾਉਣਾ ਹੈ। ਉਹ ਮੈਸੇਜ ਲੋਕਾਂ ਦੇ ਵਿੱਚ ਕਾਫੀ 100% ਨਾ ਵੀ ਸਹੀ ਤਾਂ ਕਾਫੀ ਹੱਦ ਤੱਕ ਮੈਸੇਜ ਸਿੰਕ ਵੀ ਕੀਤਾ।
ਕਿ ਹਾਂ, ਦੇਸ਼ ਦਾ ਸੰਵਿਧਾਨ ਔਰ ਡੈਮੋਕ੍ਰੇਸੀ ਖਤਰੇ ਦੇ ਵਿੱਚ ਹੈ ਤੇ ਇਸੇ ਵਜ੍ਹਾ ਕਰਕੇ ਐਨਡੀਏ ਦੀ ਸੀਟਾਂ ਕਾਫੀ ਹੱਦ ਤੱਕ ਘਟੀਆਂ ਨੇ ਤੇ ਇੰਡੀਆ ਅਲਾਇੰਸ ਦੇ ਕਾਫੀ ਸੀਟਾਂ ਵਧੀਆਂ ਨੇ।
ਕੇਜਰੀਵਾਲ ਸਾਹਿਬ ਜੇਲ੍ਹ ਜਾਣ ਤੋਂ ਪਹਿਲਾਂ ਤੁਹਾਡੇ ਨਾਲ ਵੀ ਮੁਲਾਕਾਤ ਕਰਦੇ ਆ, ਸੀਐਮ ਸਾਹਿਬ ਵੀ ਉੱਥੇ ਮੌਜੂਦ ਹੁੰਦੇ ਆ। ਕੀ ਗੱਲਬਾਤ ਹੁੰਦੀ ਹੈ ਤੁਹਾਡੇ ਸੁਪਰੀਮੋ ਨੇ, ਕਿਉਂਕਿ ਉਹ ਹੁਣ ਜੇਲ੍ਹ ਦੇ ਵਿੱਚ ਆ ਤੇ ਹੁਣ ਕੌਣ ਪਾਰਟੀ ਚਲਾਊਗਾ, ਕੀ ਹੁਣ ਅਗਲੀ ਰਣਨੀਤੀ ਪਾਰਟੀ ਦੀ?
ਦੇਖੋ, ਇਸ ਤਰ੍ਹਾਂ ਹੈ ਕਿ ਉਹ ਤਾਂ ਅਸੀਂ ਸਾਰੇ ਹੀ ਮਿਲ ਗਏ ਸੀਗੇ ਪਰਸੋਂ ਕੇਜਰੀਵਾਲ ਸਾਹਿਬ ਨੂੰ। ਉਹ ਤਾਂ ਇੱਕ ਸੋਲੀਡੈਰਿਟੀ ਕਾਲ ਸੀਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਗਲਤ, ਝੂਠੇ, ਟੋਟਲੀ ਫੈਬਰੀਕੇਟਿਡ ਕੇਸਾਂ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਔਰ ਸਾਡੇ ਬਾਕੀ ਸਾਰੇ ਲੀਡਰਸ ਨੂੰ ਅੰਦਰ ਬੰਦ ਕੀਤਾ ਜਾ ਰਿਹਾ ਹੈ ਤਾਂ ਕਿ ਉਹ ਪ੍ਰਚਾਰ ਨਾ ਕਰ ਸਕਣ, ਉਹਨਾਂ ਨੂੰ ਦਬਾ ਲਿਆ ਜਾਵੇ, ਉਹਦੇ ਵਾਸਤੇ ਅਸੀਂ ਸਾਰੇ ਕੇ ਸਾਰੇ ਅਸੀਂ ਤੁਹਾਡੇ ਨਾਲ ਖੜੇ ਹਾਂ। ਇਸ ਧੱਕੇ ਦੇ ਵਿੱਚ, ਇਸ ਔਖੇ ਔਰ ਭਾਰੀ ਸਮੇਂ ਦੇ ਵਿੱਚ ਅਸੀਂ ਕੇਜਰੀਵਾਲ ਸਾਹਿਬ ਤੇ ਪਾਰਟੀ ਦੇ ਨਾਲ ਖੜੇ ਹਾਂ। ਔਰ ਜਿੱਥੇ ਤੱਕ ਰਹੀ ਗੱਲ ਚਲਾਉਣ ਦੀ, ਚਲਾਉਣ ਦੇ ਲਈ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਜੀ, ਜਿਵੇਂ ਪਹਿਲਾਂ ਕਹਿੰਦੇ ਅਸੀਂ ਕਿ ਇੱਕ ਇਨਸਾਨ ਨਹੀਂ ਹੈਗੇ, ਇੱਕ ਸੋਚ ਨੇ, ਇੱਕ ਥਾਟ ਪ੍ਰੋਸੈਸ ਦੇ ਨਾਲ ਸਰਕਾਰ, ਦਿੱਲੀ ਸਰਕਾਰ ਵੀ ਚੱਲ ਰਹੀ ਹੈ, ਚਾਹੇ ਕਿੰਨੀ ਦੇਰ ਹੋ ਗਈ ਉਹਨਾਂ ਨੂੰ ਅੰਦਰ ਹੋਇਆਂ ਨੂੰ। ਔਰ ਪਾਰਟੀ ਨੇ ਵੀ ਬਹੁਤ ਗਿਣਤੀ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੀ ਇਲੈਕਸ਼ਨ ਲੜੀ, ਕੁਝ ਦਿਨ ਆ ਕੇ ਉਹਨਾਂ ਨੇ ਬਹੁਤ ਹੰਭਲਾ ਮਾਰਿਆ, ਜਿਹਦੀ ਵਜ੍ਹਾ ਕਰਕੇ ਰਿਜ਼ਲਟ ਮਿਲਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪਿਕਚਰ ਜਿਹੜੀ ਸਾਰੀ ਕਲੀਅਰ ਹੋ ਜੂਗੀ। ਪਰ ਅਸੀਂ ਇੱਕ ਗੱਲ ਮੰਨ ਕੇ ਚੱਲਦੇ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਨੇ ਜਿਸ ਹੌਸਲੇ ਦੇ ਨਾਲ, ਜਿਸ ਹਿੰਮਤ ਦੇ ਨਾਲ, ਜਿਸ ਇਮਾਨਦਾਰੀ ਦੇ ਨਾਲ ਔਰ ਜਿਸ ਲੋਕਾਂ ਨੂੰ ਸਮਰਪਣ ਭਾਵਨਾ ਦੇ ਨਾਲ ਇਹ ਪਾਰਟੀ ਸ਼ੁਰੂ ਕੀਤੀ ਸੀਗੀ, ਖੜੀ ਕੀਤੀ ਸੀਗੀ, ਅੱਜ ਉਹਦਾ ਕਾਫਲਾ ਜਿਹੜਾ ਉਹ ਵੱਧਦਾ ਜਾ ਰਿਹਾ ਹੈ।
ਅਰੋੜਾ ਸਾਹਿਬ, ਜਿਹੜਾ ਲੁਧਿਆਣੇ ਵਿੱਚ ਬਿਆਨ ਦਿੱਤਾ ਸੀ ਆਪਣੇ ਅਮਿਤ ਸ਼ਾਹ ਜੀ ਨੇ, ਉਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਕੀ ਬਿਆਨ ਦਿੱਤਾ ਸੀ ਜੀ?
ਉਹ ਕਹਿੰਦੇ ਵੀ
ਕਹਿੰਦੇ ਸਰਕਾਰ ਜੇ ਕਹਿੰਦੇ ਸਾਡੀ ਬਣ ਗਈ ਤਾਂ ਕਹਿੰਦੇ ਪੰਜਾਬ ਦੇ ਵਿੱਚ ਸਰਕਾਰ ਟੁੱਟ ਜਾਊ ਭਗਵੰਤ ਮਾਨ ਦੀ, ਪਰ ਸਰਕਾਰ ਸ਼ਾਇਦ ਉਹਨਾਂ ਦੀ ਬਣਦੀ ਜਾ ਰਹੀ।
ਇੱਕ ਮਿੰਟ, ਉਹਨਾਂ ਦੀਆਂ ਤਾਂ ਐਵੇਂ ਭੁਲੇਖਾ ਪਾਊ ਗੱਲਾਂ ਹੁੰਦੀਆਂ ਨੇ ਜੀ। ਉਹਨਾਂ ਨੇ ਸਿਰਫ ਔਰ ਸਿਰਫ ਇਹੋ ਜਿਹੀ ਕੋਈ ਗੱਲ ਕਰਕੇ, ਬੀਜੇਪੀ ਵਾਲਿਆਂ ਦੀ ਇਹ ਆਦਤ ਬਣ ਚੁੱਕੀ ਹੁਣ ਕਿ ਇਹੋ ਜਿਹੀ ਗੱਲ ਕਰੋ ਜਿਹਦੇ ਨਾਲ ਵਿਰੋਧੀਆਂ
ਸਿਰਫ ਸਿਆਸੀ ਬਿਆਨ ਸੀ ਜਾਂ ਤੁਹਾਨੂੰ ਲੱਗਦਾ ਕੋਈ ਕੁਝ ਹੈ ਇਸ ਤਰ੍ਹਾਂ ਹੋ ਸਕਦਾ?
ਮੈਨੂੰ ਤਾਂ ਟੋਟਲੀ ਸਿਆਸੀ ਬਿਆਨ ਲੱਗਦਾ ਜੀ। ਜਿਸ ਪਾਰਟੀ ਕੋਲੇ 92, 91, 92 ਐਮਐਲਏ ਹੋਣ ਤੇ ਉਹਨੂੰ ਜੇ ਤੋੜਨ ਦੀਆਂ ਗੱਲਾਂ ਕਰਦੇ ਨੇ ਤੇ ਕੀ ਮਨਸੂਬੇ ਨੇ ਉਹਨਾਂ ਦੇ? ਇਹਦਾ ਮਤਲਬ ਉਹ ਇਕੱਲੇ 90 92 ਐਮਐਲਏ ਨੂੰ ਦਾ ਨਾਲ ਧੱਕਾ ਜਿਹੜਾ ਜਾਂ ਉਹਨਾਂ ਦੇ ਨਾਲ ਜ਼ਿਆਦਤੀ ਹੈ ਜਿਹੜੀ, ਉਹ ਨਹੀਂ ਕਰ ਰਹੇ ਹੈਗੇ। ਉਹ ਪੰਜਾਬ ਦੇ ਉਹਨਾਂ 3 ਕਰੋੜ ਵੋਟਰਾਂ ਦੇ ਨਾਲ ਕਰਨ ਦੀ ਸੋਚ ਰਹੇ ਨੇ ਜਿਨ੍ਹਾਂ ਨੇ ਅੱਜ ਤੋਂ 2 ਸਾਲ ਪਹਿਲਾਂ ਸਰਕਾਰ ਨੂੰ ਚੁਣਿਆ ਸੀਗਾ। ਸੋ ਇਹੋ ਜਿਹੀਆਂ ਗੱਲਾਂ ਮੈਂ ਸਮਝਦਾ ਕਿ ਡੈਮੋਕ੍ਰੇਸੀ ਦੇ ਵਿੱਚ ਔਰ ਖਾਸ ਤੌਰ ਤੇ ਚੁਣੀਆਂ ਹੋਈਆਂ ਸਰਕਾਰਾਂ ਦੇ ਖਿਲਾਫ ਨਹੀਂ ਕਰਨੀ ਚਾਹੀਦੀ ਹੈਗੀ। ਸਿਰਫ ਉਹ ਕਹਿ ਕੇ ਇਸ ਗੱਲ ਕਰਕੇ ਗਏ ਹੋਣਗੇ ਕਿ ਜੀ ਵਿਰੋਧੀ ਡਰ ਜਾਣਗੇ, ਇਹਨਾਂ ਦੇ ਐਮਐਲਏ 'ਚ ਖਲਬਲੀ ਮੱਚ ਜੂਗੀ, ਲੋਕ ਘਬਰਾ ਜਾਣਗੇ, ਵੋਟਰ ਸਾਨੂੰ ਵੋਟ ਪਾ ਦੇਣਗੇ। ਇਹੋ ਜਿਹੀਆਂ ਹਰਕਤਾਂ ਕਰਕੇ ਵੀ ਜੇ ਬੀਜੇਪੀ ਨੂੰ ਕੋਈ ਸੀਟ ਹਜੇ ਤੱਕ ਆਉਂਦੀ ਨਹੀਂ ਪੰਜਾਬ 'ਚ ਦਿਖਾਈ ਦੇ ਰਹੀ ਹੈਗੀ, ਤੇ ਇਹ ਤੋਂ ਸਮਝ ਲੈਣਾ ਚਾਹੀਦਾ ਹੈ।
ਵੋਟ ਪਰਸੈਂਟੇਜ ਕਾਫੀ ਵੱਧ ਗਈ ਉਹਨਾਂ ਦੀ।
ਵੋਟ ਪਰਸੈਂਟੇਜ ਤਾਂ ਡੈਫੀਨੇਟਲੀ ਉਹਨਾਂ ਨੇ ਪੋਲਰਾਈਜੇਸ਼ਨ ਕੀਤੀ ਹੈ, ਹਿੰਦੂ ਔਰ ਐਸਸੀ ਵੋਟ ਦੀ ਕਾਫੀ ਹੱਦ ਤੱਕ ਪੋਲਰਾਈਜੇਸ਼ਨ ਉਹਨਾਂ ਨੇ ਕੀਤੀ ਹੈ, ਇਹ 'ਚ ਕੋਈ ਡਾਊਟ ਨਹੀਂ ਹੈ। ਪਰ ਸੀਟ ਜਿੱਤਣ ਦੇ ਨੇੜੇ ਹਜੇ ਵੀ ਨਹੀਂ ਪਹੁੰਚੇ ਗੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ, ਕਿਤੇ ਪਲੱਸ ਹੋਊਗਾ, ਕਿਤੇ ਮਾਈਨਸ ਹੋਊਗਾ, ਕਿਤੇ ਸਟਰੈਂਥ ਹੋਊਗੀ, ਕਿਤੇ ਵੀਕਨੈਸ ਹੋਊਗੀ, ਪਰ ਇਹਦੇ 'ਚ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਬੀਜੇਪੀ ਦੇ ਲੀਡਰਸ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਇਹੋ ਜਿਹੇ ਧੱਕਿਆਂ ਦੇ ਖਿਲਾਫ, ਪੰਜਾਬ ਤਾਂ ਉਹ ਧਰਤੀ ਹੈ ਜਿੱਥੋਂ ਦੇ ਸੂਰਬੀਰ ਨੇ ਜਿਹੜੇ, ਜਿਨ੍ਹਾਂ ਨੇ ਮੁਗਲਾਂ ਦੇ ਖਿਲਾਫ, ਔਰੰਗਜ਼ੇਬਾਂ ਦੇ ਖਿਲਾਫ, ਲੜਾਈ ਲੜੀ, ਮੁੜ ਕੇ ਅੰਗਰੇਜ਼ਾਂ ਦੇ ਨਾਲ ਲੜਾਈ ਲੜਨ 'ਚ ਸਾਰਿਆਂ ਨਾਲ ਮੂਹਰੇ ਰਹੇ, ਮੁੜ ਕੇ ਅੱਤਵਾਦੀ ਲੜਾਈ ਲੜੀ ਹੈ। ਇਹੋ ਜਿਹੀਆਂ ਧਮਕੀਆਂ ਦੇ ਨਾਲ ਪੰਜਾਬ ਜਾਂ ਪੰਜਾਬੀ ਨਾ ਡਰਨ ਵਾਲੇ, ਨਾ ਦਬਣ ਵਾਲੇ, ਨਾ ਝੇਪਣ ਵਾਲੇ ਨੇ।
ਅਰੋੜਾ ਸਾਹਿਬ।